ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਆਫ ਇੰਡੀਆ ਭੈਣ ਕੁਮਾਰੀ ਮਾਇਆਵਤੀ ਜੀ ਦਾ ਉਣੱਤਰਵਾਂ ਜਨਮ ਦਿਨ ਆ। ਸੋ ਇਹ ਸ਼ਹੀਦਾਂ ਦੀ ਧਰਤੀ ਜਸਪਾਲ ਬੰਗਰਾ ਅਸੀਂ ਸਾਰੇ ਹੀ ਬੜੇ ਸ਼ਰਧਾ ਔਰ ਧੂਮਧਾਮ ਨਾਲ ਮਨਾ ਰਹੇ ਹਾਂ, ਤੇ ਜਿੱਥੇ ਵੀ ਦੇਸ਼ ਵਿਦੇਸ਼ ਦੋਸਤ ਮਿੱਤਰ ਬੈਠੇ ਆ ਤੇ ਸਾਰਿਆਂ ਨੂੰ ਹੀ ਭੈਣ ਜੀ ਦੇ ਉਣੱਤਰਵੇਂ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ ਬੂਟਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦੇਸ਼ ਦੁਨੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ, ਔਰ ਭੈਣ ਮਾਇਆਵਤੀ ਜੀ ਦੇ ਉਣੱਤਰਵੇਂ ਜਨਮ ਦਿਨ ਤੇ ਇਹ ਸ਼ਹੀਦਾਂ ਦੀ ਧਰਤੀ ਤੇ ਅਸੀਂ ਜਿਹੜੀ ਜਗ੍ਹਾ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਲੈ ਕੇ ਦਿੱਤੀ ਸੀ, ਇਸ ਜਗ੍ਹਾ ਤੇ ਅਸੀਂ ਮਨਾ ਰਹੇ ਹਾਂ ਭੈਣ ਜੀ ਦਾ ਜਨਮ ਦਿਨ ਉਣੱਤਰਵਾਂ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਪੂਰੇ ਦੇਸ਼ ਕੀ, ਪੂਰੇ ਵਰਲਡ ਦੀ ਦੁਨੀਆ ਨੂੰ ਲੱਖ ਲੱਖ ਵਧਾਈ ਹੋਵੇ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਕਿ ਸਤ ਸੰਗ ਦੇ ਕਰਨ ਨੂੰ ਜਦੋਂ ਆਈਏ, ਸਤ ਸੰਗ ਦੇ ਕਰਨ ਨੂੰ ਜਦੋਂ ਆਈਏ, ਆਸਾ ਮ- ਮਨਸਾ ਤ੍ਰਿਸ਼ਨਾ ਮੁਕਾਈ ਹੋਵੇ, ਸਤ ਸੰਗ ਚੋਂ ਮਿਲਦੀਆਂ ਉਹ ਚੀਜ਼ਾਂ ਜਿਹੜੀ ਕਿਸੇ ਨਾ ਜੱਗ ਚੋਂ ਪਾਈ ਹੋਵੇ। ਭੈਣ ਮਾਇਆਵਤੀ ਵਿੱਚ ਸੰਸਾਰ ਆਏ, ਸਾਰੀ ਸੰਗਤ ਨੂੰ ਮੇਰੀ ਵਧਾਈ ਹੋਵੇ। ਵਧਾਈਆਂ ਦੇ ਪਾਤਰੋਂ ਕਿਉਂ? ਕਿਉਂਕਿ ਜਿਹੜੇ ਸਾਡੇ ਮਹਾਂਪੁਰਖ ਨੇ, ਸਾਡੇ ਰਹਿਬਰ ਨੇ, ਬਾਬਾ ਸਾਹਿਬ ਅੰਬੇਦਕਰ, ਸਾਹੂ ਛਤਰਪਤੀ ਫੂਲੇ ਜੀ ਜਾਂ ਸਾਹਿਬ ਸ੍ਰੀ ਕਾਂਸੀ ਰਾਮ ਜੀ, ਭੈਣ ਮਾਇਆਵਤੀ ਜੀ, ਇਹ ਪੂਰਾ ਦੇਸ਼ ਵਰਲਡ ਜੋ ਸਮਾਜ ਨਾਲ ਸੰਬੰਧਿਤ ਨੇ, ਉਹ ਉਹਨਾਂ ਦੇ ਇਹ ਰਹਿਬਰ ਨੇ, ਉਹਨਾਂ ਦੇ ਇਹ ਗੁਰੂ ਨੇ, ਉਹਨਾਂ ਦੇ ਇਹ ਪੀਰ ਨੇ, ਉਹਨਾਂ ਦੇ ਇਹ ਤਕਦੀਰ ਨੂੰ ਬਦਲਣ ਵਾਲੇ ਰਹਿਬਰ ਨੇ। ਇਸ ਕਰਕੇ ਅਸੀਂ ਪੂਰੇ ਵਰਲਡ ਨੂੰ ਵਧਾਈਆਂ ਦੇ ਰਹੇ ਹਾਂ, ਸਾਰੇ ਭਾਰਤ ਨੂੰ ਵਧਾਈਆਂ ਦੇ ਰਹੇ ਹਾਂ ਵੀ ਅੱਜ ਭੈਣ ਜੀ ਦਾ ਉਣੱਤਰਵਾਂ ਜਨਮ ਦਿਨ ਆ, ਇਸ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਔਰ ਇਹ ਸ਼ਹੀਦਾਂ ਦੀ ਜਗ੍ਹਾ ਨੂੰ ਅਸੀਂ ਨਤਮਸਤਕ ਕਰਦੇ ਹਾਂ, ਕਿਉਂਕਿ ਇਹ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਲੈ ਕੇ ਦਿੱਤੀ ਸੀ। ਇਸ ਕਰਕੇ ਸਾਰੀ ਸੰਗਤ ਨੂੰ ਮੇਰੀ ਲੱਖ ਲੱਖ ਵਧਾਈ ਹੋਵੇ। ਇੱਥੇ ਸਾਰੇ ਲੀਡਰ ਸਾਹਿਬਾਨ, ਲੁਧਿਆਣਾ ਜ਼ਿਲ੍ਹੇ ਦੀ ਟੀਮ, ਸਾਡੇ ਪ੍ਰਧਾਨ ਜੱਸੀ ਜੀ, ਬਲਵਿੰਦਰ ਸਿੰਘ ਜੱਸੀ ਜੀ ਅਤੇ ਹਲਕਾ ਪੈਲ ਦੇ ਇੰਚਾਰਜ ਸਿਰਥਲਾ ਜੀ, ਜਗਦੀਪ ਸਿੰਘ ਸਿਰਥਲਾ ਤੇ ਬਿੱਟੂ ਸ਼ੇਰਪੁਰੀ ਪੱਤਰਕਾਰ ਜੀ ਨੇ, ਤੇ ਸਾਡੇ ਗਿੱਲ ਹਲਕੇ ਦੇ ਇਸ ਦੇ ਪ੍ਰਧਾਨ ਨੇ ਕੁਲਵੰਤ ਸਿੰਘ ਕਬੱਦੀ ਜੀ, ਆ- ਆ ਬਬਲੂ ਕੁਮਾਰ ਜੀ ਤੇ ਤੇ ਸੂਰਜ ਕੁਮਾਰ ਜੀ, ਇਹ ਸਾਰੇ ਮੇਨ ਅਹੁਦੇਦਾਰ ਨੇ, ਇਹ ਇੱਥੇ ਪਹੁੰਚਿਆ। ਹੋਰ ਵੀ ਸਾਡੇ ਵੀਰ ਬਹੁਤ ਸੰਗਤ ਆਈ ਆ। ਇਸ ਕਰਕੇ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਆ, ਕਿਉਂਕਿ ਸੇਵਾ ਦੇਸ਼ ਦੀ ਜਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਇਸੇ ਗੱਲੋਂ ਨਹੀਂ ਕਦੇ ਇਤਿਹਾਸ ਬਣਦੇ। ਕਿਹੜੇ ਰਾਜਿਆਂ ਨੇ ਕਿੰਨੇ ਪੂਰ ਜਨਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ। ਕਿਹੜੀ ਕੌਮ ਨੇ ਕਿੰਨੇ ਮਨਸੂਰ ਜਨਮੇ, ਉਹ ਕੌਮ ਗੁਲਾਮ ਨਹੀਂ ਰਹਿ ਸਕਦੀ ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ। ਪੈਣਾ ਅੰਤਰੂ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਗਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਜੈ ਭੀਮ, ਜੈ ਭਾਰਤ। ਅੱਜ ਭੈਣ ਕੁਮਾਰੀ ਮਾਇਆਵਤੀ ਜੀ, ਪਾਰਟੀ ਦੀ ਰਾਸ਼ਟਰੀ ਪ੍ਰਧਾਨ, ਉਹਨਾਂ ਦਾ ਅੱਜ ਜਨਮ ਦਿਨ ਆ। ਅੱਜ ਜਿਹੜਾ ਜਨਮ ਦਿਨ ਆ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ। ਉਹਦੀ ਜਨਮ ਦਿਨ ਜਿਹੜਾ ਪੰਜਾਬ 'ਚ ਅਤੇ ਲੁਧਿਆਣੇ ਦੇ ਵਿੱਚ ਵੀ ਅੱਜ ਜਸਪਾਲ ਬਾਂਗਰ 'ਚ ਪਾਰਟੀ ਦੇ ਜਿੱਥੇ ਸਮਾ ਸਮਾਰਕ ਬਣਾਉਣਾ ਹੈ, ਬਾਨਵੇਂ ਦੇ ਸ਼ਹੀਦਾਂ ਵੇਲੇ ਦੀ ਉਹ ਜਗ੍ਹਾ ਲਈ ਹੋਈ ਆ, ਉਸ ਜਗ੍ਹਾ 'ਤੇ ਅੱਜ ਇਹ ਪ੍ਰੋਗਰਾਮ ਰੱਖਿਆ ਹੋਇਆ। ਉੱਥੇ ਸਾਰੇ ਹੀ ਇਕੱਠੇ ਹੋ ਰਹੇ ਸਾਥੀ ਜ਼ਿਲ੍ਹੇ ਦੇ। ਅਸੀਂ ਪਾਰਟੀ ਵੱਲੋਂ ਵੱਡੇ ਪੱਧਰ 'ਤੇ ਅੱਜ ਪ੍ਰੋਗਰਾਮ ਕਰ ਰਹੇ ਹਾਂ। ਸਾਰੇ ਹੀ ਜ਼ਿਲ੍ਹੇ ਦੇ ਲੀਡਰ ਅੱਜ ਉਸ ਮਿਸ਼ਨ 'ਤੇ ਪਹਿਰਾ ਦੇਣ ਲਈ ਕੰਮ ਕਰਨਗੇ ਜਿਹੜਾ ਸਾਹਿਬ ਕਾਂਸ਼ੀ ਰਾਮ ਨੇ ਸ਼ੁਰੂ ਕੀਤਾ ਸੀ। ਉਸ ਰਾਜ ਭਾਗ ਦੀ ਪ੍ਰਾਪਤੀ ਲਈ ਅੱਜ ਅਸੀਂ ਸਭ ਮਿਲ ਜੁਲ ਕੇ ਲੱਗਾਂਗੇ। ਸੋ ਪੂਰੇ ਦੇਸ਼ ਵਾਸੀਆਂ ਨੂੰ, ਵਿਦੇਸ਼ 'ਚ ਬੈਠੇ ਲੋਕਾਂ ਨੂੰ ਭੈਣ ਜੀ ਦੇ ਜਨਮ ਦਿਨ 'ਤੇ ਬਹੁਤ ਬਹੁਤ ਮੁਬਾਰਕਾਂ।
ਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ। ਸਭ ਨਾਲੋਂ ਪਹਿਲਾਂ Desh Duniya ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਦੇਸ਼ ਦੇ ਵਿੱਚ ਪਹੁੰਚਾਉਣ ਲਈ ਉ- ਉਪਰਾਲਾ ਕੀਤਾ। ਅੱਜ ਦੇ ਦਿਨ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਹੈ, ਸੋ ਸਾਰੇ ਦੇਸ਼ ਵਾਸੀਆਂ ਨੂੰ ਔਰ ਸਮੁੱਚੀ ਇਕਾਈ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਤੇ ਜੈ ਭੀਮ, ਜੈ ਭਾਰਤ। ਅੱਜ ਰਵਿਦਾਸ ਮਹਾਰਾਜ ਦਾ ਸ਼ਲੋਕ ਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਇਸ ਨੂੰ ਪੂਰਾ ਕਰਨ ਲਈ, ਇਸ ਵਿਵਸਥਾ ਨੂੰ ਪੂਰਾ ਕਰਨ ਲਈ ਸਾਹਿਬ ਸ੍ਰੀ ਕਾਂਸੀ ਰਾਮ ਤੇ ਉਹਨਾਂ ਦੇ ਉੱਤਰਾਧਿਕਾਰੀ ਭੈਣ ਕੁਮਾਰੀ ਮਾਇਆਵਤੀ ਜੀ ਨੇ ਸੰਕਲਪ ਲਿਆ ਹੋਇਆ। ਇਸ ਲਹਿਰ ਨੂੰ ਅੱਗੇ ਤੋਂ ਅੱਗੇ ਤੋਰਦੇ ਨੇ। ਅਸੀਂ ਉਹਨਾਂ ਦੇ ਉਣਹੱਤਰਵੇਂ ਜਨਮ ਦਿਨ ਤੇ ਸਮੂਹ ਸੰਸਾਰ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਭੈਣ ਕੁਮਾਰੀ ਮਾਇਆਵਤੀ ਤੋਂ ਸੇਧ ਲੈ ਕੇ ਜਿੰਨੀਆਂ ਸੰਸਾਰ ਦੇ ਔਰਤਾਂ ਨੇ, ਉਹਨਾਂ ਨੂੰ ਆਪਦੇ ਹੱਕਾਂ ਦੀ ਖਾਤਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਵਾਂਗ ਜੂਝਣਾ ਚਾਹੀਦਾ।
ਤਾਂ ਕਿ ਜਿਹੜੀਆਂ ਨਾਰੀ ਜਾਤੀ ਤੇ ਅੱਤਿਆਚਾਰ ਹੋ ਰਹੇ ਨੇ, ਉਹਦਾ ਡਟ ਕੇ ਮੁਕਾਬਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬੇਟਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਸਾਡੇ ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦਾ ਉਣੱਤਰਵਾਂ ਜਨਮ ਦਿਨ ਬਹੁਜਨ ਸਮਾਜ ਪਾਰਟੀ ਵੱਲੋਂ ਲੁਧਿਆਣਾ ਲੋਕ ਸਭਾ ਵੱਲੋਂ ਮਨਾਇਆ ਜਾ ਰਿਹਾ ਜਨ ਕਲਿਆਣ ਦਿਵਸ ਦੇ ਮਾਧਿਅਮ ਤੋਂ। ਔਰ ਕਿਉਂਕਿ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਿਹੜਾ ਜਨਮ ਦਿਨ ਹੈ, ਉਹ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੇ ਦੇਸ਼ ਦੇ ਅੰਦਰ ਜਨ ਕਲਿਆਣ ਦਿਵਸ ਦੇ ਮਾਧਿਅਮ ਤੋਂ ਮਨਾਉਂਦੇ ਹਾਂ, ਤੇ ਅੱਜ ਉਸੇ ਲੜੀ ਦੇ ਤਹਿਤ ਲੁਧਿਆਣਾ ਲੋਕ ਸਭਾ, ਸ਼ਹੀਦਾਂ ਦੀ ਧਰਤੀ, ਪਿੰਡ ਜਸਪਾਲ ਬਾਂਗਰ, ਜਿੱਥੇ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਸ਼ਹੀਦਾਂ ਦੀ ਸਮਾਰਕ ਬਣਾਉਣ ਵਾਸਤੇ ਜਿਹੜੀ ਜਗ੍ਹਾ ਦਿੱਤੀ ਸੀ, ਉਸ ਜਗ੍ਹਾ ਤੇ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੋਕ ਸਭਾ ਲੁਧਿਆਣਾ ਵੱਲੋਂ।
ਲੁਧਿਆਣਾ ਦੀ ਕਿਹੜੀ ਲੀਡਰਸ਼ਿਪ ਕਿਹੜੀ ਕਿਹੜੀ ਆਈ ਹੈ?
ਲੁਧਿਆਣੇ ਦੇ ਵਿੱਚ ਮੇਰੇ ਨਾਲ ਖੜੇ ਆ ਜ਼ਿਲ੍ਹਾ ਲੁਧਿਆਣੇ ਦੇ ਪ੍ਰਧਾਨ ਜਸਵਿੰਦਰ ਜ- ਬਲਵਿੰਦਰ ਜੱਸੀ ਜੀ, ਉਹਨਾਂ ਦੇ ਨਾਲ ਸਾਡੇ ਬਸਪਾ ਦੇ ਸੀਨੀਅਰ ਆਗੂ ਭਾਗ ਸਿੰਘ ਸਰੀ ਜੀ ਔਰ ਸਾਬਕਾ ਪ੍ਰਧਾਨ ਪ੍ਰਗਣ ਬਿਲਗਾ ਜੀ, ਨੇਤਰ ਸਿੰਘ ਸੈਣੀ ਸਿਰਥਲਾ ਜੀ, ਪੂਰਬੀ ਵਿਧਾਨ ਸਭਾ ਦੇ ਪ੍ਰਧਾਨ ਮਾਨਯੋਗ ਰਜਿੰਦਰ ਨਿੱਕਾ ਜੀ ਔਰ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਸਰਦਾਰ ਬੂਟਾ ਸਿੰਘ ਸੰਗੋਵਾਲ, ਮਨਜੀਤ ਸਿੰਘ ਜੀ ਬਾੜੇਵਾਲ, ਹੋਰ ਸਾਰੇ ਹੀ ਅ, ਸਾਡੇ ਮੀਡੀਆ ਇੰਚਾਰਜ ਦਵਿੰਦਰ ਬਿੱਟੂ ਜੀ, ਹੋਰ ਸਾਰੇ ਦਰਜਾ ਬਦਰਜਾ ਜਿੰਨੇ ਵੀ ਅਹੁਦੇਦਾਰ ਆ, ਸਮੁੱਚੀ ਟੀਮ ਇੱਥੇ ਹਾਜ਼ਰ ਹੈ। ਔਰ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮ ਦਿਨ ਤੇ ਸਾਹਿਬ ਸਤਿਗੁਰੂ ਆਦਿ ਮਹਾਂਪੁਰਸ਼ਾਂ ਦੇ ਅ, ਚਰਨਾਂ ਦੇ ਵਿੱਚ ਉਹਨਾਂ ਦੀ ਲੰਬੀ ਆ- ਆਰਜ਼ੂ ਦੀ ਕਾਮਨਾ ਕਰਾਂਗੇ ਔਰ ਅਰਦਾਸ ਬੇਨਤੀ ਕਰਾਂਗੇ ਕਿ ਉਸ ਅਕਾਲ ਪੁਰਖ ਦੇ ਅੱਗੇ ਕਿ ਉਹਨਾਂ ਦੀ ਜਿਹੜੀ ਆਰਜ਼ੂ ਆ ਦੇ ਵਿੱਚ ਵਾਧਾ ਕਰੇ ਔਰ ਦੇਹ ਅਰੋਗਤਾ ਬਖਸ਼ੇ।
ਜੱਸੀ ਜੀ, ਅੱਜ ਭੈਣ ਮਾਇਆਵਤੀ ਦਾ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਭਾਰਤ ਦੇਸ਼ ਦੇ ਸਾਰੇ ਹੀ ਬਹੁਜਨ ਸਮਾਜ ਦੇ ਸਮਰਥਕਾਂ ਨੂੰ, ਲੀਡਰ ਸਾਹਿਬਾਨਾਂ ਨੂੰ ਜੈ ਭੀਮ, ਜੈ ਭਾਰਤ। ਦੇਸ਼ ਦੇ ਰਾਸ਼ਟਰੀ ਪ੍ਰਧਾਨ, ਯੂਪੀ ਦੇ ਚਾਰ ਵਾਰ ਰਹੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੱਜ ਉਣੱਤਰਵਾਂ ਜਨਮ ਦਿਨ ਜਿਹੜਾ ਹੈਗਾ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ। ਜਿੱਥੇ ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ, ਲੁਧਿਆਣਾ ਦੀ ਧਰਤੀ ਪਿੰਡ ਜਸਪਾਲ ਬਾਂਗਰ, ਜੋ ਸਾਡੇ ਸ਼ਹੀਦਾਂ ਦਾ ਸਮਾਰਕ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਇਹ ਬਣਾਇਆ ਸੀ, ਅੱਜ ਉਸ ਸਥਾਨ ਦੇ ਉੱਪਰ ਅਸੀਂ ਭੈਣ ਜੀ ਦਾ ਜਿਹੜਾ ਜਨਮ ਦਿਨ ਆ ਇਹ ਮਨਾਉਣ ਜਾ ਰਹੇ ਹਾਂ। ਔਰ ਸਾਡੀ ਲੋਕ ਸਭਾ ਦੀ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਆ ਔਰ ਬਹੁਤ ਸਾਰੀਆਂ ਬੀਬੀਆਂ ਵੀ ਇੱਥੇ ਜਨਮ ਦਿਹਾੜੇ ਤੇ ਪਹੁੰਚੀਆਂ ਨੇ। ਅਸੀਂ ਸਾਰਿਆਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਦੇ ਜਨਮ ਦਿਨ ਤੇ ਕੋਟਿਨ ਕੋਟ ਮੁਬਾਰਕਬਾਦ ਦਿੰਦੇ ਹਾਂ ਔਰ ਸਾਰੀ ਲੁਕਾਈ ਨੂੰ ਮੈਸੇਜ ਵੀ ਦਿੰਦੇ ਹਾਂ ਕਿ ਜਿਨ੍ਹਾਂ ਮਹਾਂਪੁਰਸ਼ਾਂ ਨੇ ਇਸ ਸੰਘਰਸ਼ ਨੂੰ, ਬਹੁਜਨ ਦੇ ਸੰਘਰਸ਼ ਨੂੰ ਸ਼ੁਰੂ ਕੀਤਾ ਸੀ, ਉਹਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੇ ਆਇਰਨ ਲੇਡੀਜ਼ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਹੈ। ਔਰ ਸਾਨੂੰ ਵੀ ਸਾਰੇ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਐਸਸੀ, ਐਸਟੀ, ਓਬੀਸੀ ਭਾਈਚਾਰੇ ਦੇ ਸਮੂਹ ਲੋਕ ਨੇ, ਸਾਰਿਆਂ ਨੂੰ ਰਲ ਮਿਲ ਕੇ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਿਹੜਾ ਇਹ ਪਲੇਟਫਾਰਮ ਬਣਾਇਆ ਸੀ, ਮਹਾਂਪੁਰਸ਼ਾਂ ਦਾ ਜੋ ਸੰਕਲਪ ਸੀ, ਬਹੁਜਨਾਂ ਦਾ ਜਿਹੜਾ ਰਾਜ ਦੀ ਉਹਨਾਂ ਨੇ ਗੱਲ ਕੀਤੀ ਸੀ, ਇੱਕ ਪਲੇਟਫਾਰਮ ਤਿਆਰ ਕੀਤਾ ਸੀਗਾ, ਜੋ ਮਹਾਂਪੁਰਸ਼ਾਂ ਨੇ ਕਿਹਾ ਸੀ ਵੀ ਬੇਗਮਪੁਰੇ ਦਾ ਸੰਕਲਪ ਹੈ, ਉਸ ਸੰਕਲਪ ਨੂੰ ਲੈ ਕੇ ਸਾਡੇ ਜਿਹੜੇ ਮਹਾਂਪੁਰਸ਼ ਚੱਲੇ ਨੇ, ਉਹਨੂੰ ਪੂਰਾ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਹੀ ਰਲ ਮਿਲ ਕੇ ਜਿਹੜਾ ਹੈਗਾ ਇਸ ਪਲੇਟਫਾਰਮ ਤੇ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਨੂੰ ਤਕੜਾ ਕਰਕੇ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦਾ ਉਪਰਾਲਾ ਕਰਨਾ ਚਾਹੀਦਾ। ਮੈਂ ਫਿਰ ਤੋਂ ਸਮੁੱਚੀ ਲੁਕਾਈ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਦੇ ਉਣੱਤਰਵੇਂ ਜਨਮ ਦਿਨ ਤੇ ਕੋਟਿਨ ਕੋਟ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।